ਮੇਰਾ ਨਾਂ ਜੀ ਮੈਂ ਗੁਰਦੇਵ ਸਿੰਘ ਸੰਧੂ, ਹਲਕਾ ਤਰਨਤਾਰਨ ਤੋਂ। ਇਸ ਵੇਲੇ ਮੇਰੇ ਕੋਲ ਸੇਵਾ ਜੰਗਲਾਤ ਵਿਭਾਗ ਦੀ ਚੇਅਰਮੈਨੀ ਹੈ, ਵਾਈਸ ਚੇਅਰਮੈਨੀ ਆ। ਪਰ ਪਹਿਲਾਂ ਮੈਂ ਸ਼ੁਰੂ ਤੋਂ ਮੇਰਾ ਮਿਸ਼ਨ ਇੱਕ ਲੈ ਕੇ ਚੱਲਿਆ, ਮੈਂ ਸੱਚ ਦਾ ਸਾਥ ਸੰਸਥਾ ਚਲਾ ਰਿਹਾ ਪੂਰੇ ਪੰਜਾਬ ਦੇ ਵਿੱਚ। ਕਿਤੇ ਵੀ ਕਿਸੇ ਗਰੀਬ ਬੰਦੇ ਨਾਲ ਕੋਈ ਜ਼ੋਰਾਵਰ ਬੰਦਾ ਧੱਕਾ ਕਰਦਾ, ਉਹਦੇ ਨਾਲ ਸਦਾ ਖੜਦੇ ਰਹੇ ਹਾਂ ਤੇ ਅੜਦੇ ਰਹੇ ਹਾਂ ਪੂਰਾ, ਉਹਦੇ ਨਾਲ ਉਹਨੂੰ ਨਿਆਂ ਦਿਵਾਉਂਦੇ ਰਹੇ ਹਾਂ। ਅੱਜ ਵੀ ਅਸੀਂ ਉਹ ਸੋਚ ਲੈ ਕੇ ਚੱਲਦੇ ਹਾਂ, ਪਰ ਹੁਣ ਸਮੇਂ ਦੇ ਨਾਲ ਅਹ ਨਸ਼ਿਆਂ ਦੇ ਖਿਲਾਫ ਜਿਹੜਾ ਲੜਨਾ ਉਹ ਵੀ ਬਹੁਤ ਸਾਨੂੰ ਸਾਡੇ ਵਾਸਤੇ ਜ਼ਰੂਰੀ ਹੋ ਗਿਆ, ਕਿਉਂਕਿ ਸਾਡੇ ਜਿਹੜੀ ਦੇਸ਼ ਦੀ ਜਵਾਨੀ ਆ ਉਹ ਅਹ, ਇੱਕ ਹਿਸਾਬ ਨਾਲ ਰੁੜਨ ਦੇ ਕਿਨਾਰੇ ਅਹ, ਬਿਲਕੁਲ ਹੋਈ ਪਈ ਆ, ਕਿਉਂਕਿ ਇੱਥੇ ਸਾਡਾ ਬਾਰਡਰ ਬੈਲਟ ਵਾ ਏਰੀਆ, ਇੱਥੇ ਨਸ਼ਿਆਂ ਦਾ ਜ਼ਿਆਦਾ ਹੜ੍ਹ ਵਗਿਆ ਵਾ। ਅਸੀਂ ਉਹਦੇ ਖਿਲਾਫ ਵੀ ਕਾਫੀ ਆਪਣੇ ਉਪਰਾਲੇ ਕਰ ਰਹੇ ਹਾਂ। ਤੇ ਅੱਜ ਮੇਰੇ ਹਾਊਸ ਵਿਖੇ ਅਹ, ਇੰਡੀਅਨ ਆਰਮੀ ਦੇ ਜਵਾਨ ਕੁਝ ਆਏ ਆ ਤੇ ਉਹਨਾਂ ਨੇ ਮੇਰੇ ਨਾਲ ਇਹ ਵਿਚਾਰ ਚਰਚਾ ਕੀਤੀ ਆ ਵੀ ਅਸੀਂ ਅ, ਤੇਈ ਜਿਹੜੀ ਇਹਨਾਂ ਦੀ ਹੈਗੀ ਆ ਅ, ਬਟਾ- ਹਾਂ ਬ੍ਰਿਗੇਡ ਬ੍ਰਿਗੇਡ ਜੀ, ਤੇਈ ਬ੍ਰਿਗੇਡ ਜਿਹੜਾ ਉਹਨੂੰ ਜ਼ਿੰਮੇਵਾਰੀ ਪੰਜਾਬ ਸਰਕਾਰ ਵੱਲੋਂ, ਕੁਝ ਇੰਡੀਆ ਸਰਕਾਰ ਵੱਲੋਂ ਲਾ ਲਓ ਮਿਲੀ ਆ ਕਿ ਤੁਸੀਂ ਘਰ ਘਰ ਜਾ ਕੇ ਚੰਗੀਆਂ ਸ਼ਖਸੀਅਤਾਂ ਨਾਲ ਆਪਣਾ ਮੇਲ ਮਿਲਾਪ ਕਰਕੇ ਤੇ ਨਸ਼ਿਆਂ ਦੇ ਵਿਰੁੱਧ ਜਿਹੜੀ ਉਹ ਆਪਾਂ ਲੋਕਾਂ ਨੂੰ ਜਾਗਰਤ ਕਰਾਉਣਾ ਕਿ ਨਸ਼ੇ ਜਿਹੜੇ ਉਹਨਾਂ ਤੋਂ ਦੂਰ ਰਹਿਣਾ ਚਾਹੀਦਾ।
ਸਰ, ਬਹੁਤ ਵੱਡੀ ਗੱਲ ਹੁੰਦੀ ਕਿ ਚਲੋ ਤੁਹਾਡੇ ਕੋਲ ਬ੍ਰਿਗੇਡ ਜਿਹੜੇ ਪਹੁੰਚੇ ਨੇ ਆ- ਆਰਮੀ ਵਾਲੇ, ਔਰ ਕਿਸ ਤਰ੍ਹਾਂ ਦਾ ਫਿਰ ਇਹ ਮੈਸੇਜ ਹੈ ਜਿਹੜਾ ਤੁਸੀਂ ਲੋਕਾਂ ਨੂੰ ਦੇਣਾ ਚਾਹੋਗੇ?
ਵੇਖੋ ਜੀ, ਇਹ ਸਾਡੇ ਕੋ ਅ, ਕੋਈ ਆਸ ਰੱਖ ਕੇ ਆਏ ਆ ਕਿ ਸਾਡਾ ਇੱਥੇ ਪੰਜਾਬ ਦੇ ਵਿੱਚ ਅਸੀਂ ਵੀ ਇੱਕ ਚੰਗੀ ਐਨ ਜੀ ਓ ਚਲਾ ਰਹੇ ਹਾਂ ਤੇ ਵੀ ਲੋਕਾਂ ਤੱਕ ਇਹਨਾਂ ਦਾ ਮੈਸੇਜ ਵਧੀਆ ਤਰੀਕੇ ਨਾਲ ਪਹੁੰਚਾਵਾਂਗੇ। ਬਾਕੀ ਉਹਦੇ 'ਚ ਇਹਨਾਂ ਦੇ ਨਾਲ ਯੋਗਦਾਨ ਵੀ ਪਾਵਾਂਗੇ, ਕਿਉਂਕਿ ਸਾਨੂੰ ਅਸੀਂ ਦਰਦ ਰੱਖ ਕੇ ਚੱਲਦੇ ਹਾਂ ਵੀ ਸਾਡਾ ਜਿਹੜਾ ਦੇਸ਼ ਵਾ ਇਹ ਨਸ਼ੇ ਤੋਂ ਮੁਕਤ ਹੋਣਾ ਚਾਹੀਦਾ ਵਾ। ਹੁਣ ਜ਼ਿਆਦਾ ਤੇ ਸਾਡੇ ਪੰਜਾਬ ਸਟੇਟ 'ਚ ਜ਼ਿਆਦਾ ਵੈਸੇ ਨਸ਼ਾ ਜ਼ੋਰ ਫੜਿਆ ਵਾ, ਬਾਕੀ ਬਾਕੀ ਸਟੇਟਾਂ 'ਚ ਵੀ ਇਹ ਖਿਲ ਰਿਹਾ ਵਾ, ਵੱਧ ਰਿਹਾ ਵਾ। ਇਹ ਇੱਕ ਤਰ੍ਹਾਂ ਲਾ ਲਓ ਵੀ ਇੱਕ ਜੜੀ ਬੂਟੀ ਆ, ਹੁਣ ਸੁੱਕਾ ਵਾ, ਕਿੰਨਾ ਰਾਹਾਂ ਤੇ ਉੱਗ ਜਾਂਦਾ, ਗਾਂਹ ਦੀ ਗਾਂਹ ਦਾਣੇ ਖਿਲਰ ਜਾਂਦੇ ਆ। ਇਹ ਦੂਜੀਆਂ ਸਟੇਟਾਂ ਨੂੰ ਵੀ ਮਾਰ ਪਾ ਰਿਹਾ ਵਾ। ਅਸੀਂ ਕਹਿੰਦੇ ਸਾਡੇ ਇੰਡੀਆ ਪੂਰੇ ਵਾਸਤੇ ਜਿਹੜਾ ਇਹ ਸਾਨੂੰ ਹੋਕਾ ਦੇਣਾ ਚਾਹੀਦਾ ਤੇ ਆਵਾਜ਼ ਦੇਣੀ ਚਾਹੀਦੀ ਆ ਵੀ ਨਸ਼ਿਆਂ ਤੋਂ ਬਚ ਕੇ ਰਹੋ, ਦੂਰ ਰਹੋ, ਇਹ ਘਰਾਂ ਦੇ ਘਰ ਬਰਬਾਦ ਕਰ ਦਿੰਦਾ। ਪਰ ਜਿਹੜੀ ਇਹ ਇੰਡੀਅਨ ਆਰਮੀ ਨੇ ਉਪਰਾਲਾ ਕੀਤਾ, ਇਹਨਾਂ ਦਾ ਵੀ ਮੈਂ ਇੱਥੋਂ ਆਪਣੇ ਘਰ ਆਇਆ ਤੇ ਤਹਿ ਦਿਲੋਂ ਧੰਨਵਾਦ ਕਰਦਾ ਕਿ ਵੇਖੋ ਸਾਡੀ ਸਰਕਾਰਾਂ ਅਤੇ ਸਰਕਾਰਾਂ ਦੇ ਵਿੱਚ ਕੰਮ ਕਰਨ ਵਾਲੇ ਨੌਕਰਸ਼ਾਹੀ ਜਾਂ ਅਫਸਰਸ਼ਾਹੀ ਜੋ ਲਾ ਲਓ, ਬ੍ਰਿਗੇਡ ਜੀ ਵੇਖੋ ਕਿੱਡੀ ਸੋਚ ਲੈ ਕੇ ਚੱਲੇ ਆ, ਜਵਾਨ ਮੇਰੇ ਘਰ ਭੇਜੇ ਆ ਵੀ ਜਾ ਕੇ ਤੁਸੀਂ ਚੰਗੀਆਂ ਚੰਗੀਆਂ ਸੰਸਥਾਵਾਂ ਨੂੰ ਮਿਲੋ ਤੇ ਇਹਨੂੰ ਆਪਾਂ ਘਰ ਘਰੇ ਮੈਸੇਜ ਪਹੁੰਚਾਈਏ ਕਿ ਨਸ਼ਿਆਂ ਤੋਂ ਆਪਣੀ ਜਵਾਨੀ ਨੂੰ ਬਚਾ ਸਕੀਏ।
ਆਪ ਜੀ ਦਾ ਨਾਮ?
ਸਤਿ ਸ਼੍ਰੀ ਅਕਾਲ ਜੀ, ਮੈਂ ਸੂਬੇਦਾਰ ਕੁਲਵੰਤ, ਅ, ਮੈਂ ਤੇਈ ਇੰਡੀਪੈਂਡੈਂਟ ਬ੍ਰਿਗੇਡ ਤੋਂ ਆਇਆ।
ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਨਸ਼ਿਆਂ ਦਾ ਮਤਲਬ ਦਿਨ ਬ ਦਿਨ ਰੁਝਾਨ ਵੱਧਦਾ ਹੀ ਜਾ ਰਿਹਾ ਹੈ ਤੇ ਅਸੀਂ ਮਤਲਬ ਸਾਰੇ ਜਗ੍ਹਾ ਪਤਾ ਕੀਤਾ ਵੀ ਸਾਰੇ ਨਾਲ ਮੇਲ ਮਿਲਾਪ ਕੀਤਾ, ਜਿੰਨੇ ਵੀ ਐਨਜੀਓ ਨੇ, ਜਿਹੜੇ ਚੰਗੇ ਚੰਗੇ ਮਤਲਬ ਕੰਮ ਕਰਨ ਵਾਲੇ ਨੇ, ਜਿਹੜੇ ਕਿ ਲੋਕਾਂ ਨੂੰ ਇਹ ਸੁਨੇਹਾ ਦੇ ਸਕਣ ਕਿ ਆਪਾਂ ਨਸ਼ਿਆਂ ਤੋਂ ਲੋਕਾਂ ਨੂੰ ਕਿਵੇਂ ਦੂਰ ਕਰੀਏ, ਉਹਨਾਂ ਨੇ ਇਹਨਾਂ ਦੇ ਨੁਕਸਾਨਾਂ ਬਾਰੇ ਦਸੀਏ। ਤੇ ਫਿਰ ਸਾਨੂੰ ਗੁਰਦੇਵ ਸਿੰਘ ਸੰਧੂ ਬਾਰੇ ਦੱਸਿਆ ਕਿ ਇਹ ਸਮਾਜ ਦੀ ਸੇਵਾ ਕਰ ਰਹੇ ਨੇ ਤਹਿ ਦਿਲੋਂ। ਮੈਨੂੰ ਉਹਨਾਂ ਨੇ ਇਹਨਾਂ ਕੋਲ ਭੇਜਿਆ ਤੇ ਹੁਣ ਮੈਂ ਇਹਨਾਂ ਕੋਲੋਂ ਇਹ ਇਹਨਾਂ ਦੀ ਹੈਲਪ ਲੈਣ ਵਾਸਤੇ ਆਇਆ ਕਿ ਤੁਸੀਂ ਸਾਡੀ ਹੈਲਪ ਕਰੋ। ਸਾਡੇ ਕਮਾਂਡਰ ਸਾਹਿਬ ਮਤਲਬ ਇਹੀ ਚਾਹੁੰਦੇ ਨੇ ਕਿ ਆਪਾਂ ਪੰਜਾਬ ਦੇ ਵਿੱਚ ਜਿੰਨਾ ਵੀ ਹੋ ਸਕੇ ਮੈਕਸਿਮਮ ਆਪਾਂ ਆਪਣਾ ਯੋਗਦਾਨ ਇਹਨਾਂ ਨਸ਼ਿਆਂ ਨੂੰ ਨਸ਼ਿਆਂ ਦੇ ਵਿਰੁੱਧ ਆਪਾਂ ਕਾਰਵਾਈ ਕਰੀਏ, ਜਿੰਨਾ ਵੀ ਸਾਡੇ ਕੋਲ ਹੋ ਸਕਦਾ। ਤੇ ਅਸੀਂ ਵੀ ਸਾਹਿਬ ਦੇ ਨਾਲ ਇਹਨਾਂ ਕੋਲ ਬੜੀ ਆਸ ਲੈ ਕੇ ਆਏ ਹਾਂ ਕਿ ਸਾਡੀ ਤੁਸੀਂ ਮਦਦ ਕਰੋਗੇ। ਇਹਨਾਂ ਨੇ ਬਹੁਤ ਸੋਹਣਾ ਰਿਸਪੌਂਸ ਦਿੱਤਾ ਤੇ ਅਸੀਂ ਅੱਗੇ ਵੀ ਇਹ ਅ, ਜਾਰੀ ਰੱਖਾਂਗੇ। ਹੁਣ ਅਸੀਂ ਸਾਡਾ ਅਗਲਾ ਜਿਹੜਾ ਪਲਾਨ ਆ, ਉਹ ਪੂਰੇ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਅਗਲੇ ਸੱਤ ਦਿਨ ਦਾ ਸਾਨੂੰ ਟਾਸਕ ਮਿਲਿਆ। ਸੱਤਾਂ ਦਿਨਾਂ ਦੇ ਵਿੱਚ ਅਸੀਂ ਲੋਕਾਂ ਨੂੰ ਵੱਧ ਤੋਂ ਵੱਧ ਜਾਗਰੂਕ ਕਰਾਂਗੇ ਕਿ ਨਸ਼ਿਆਂ ਦੇ ਨਾਲ ਕੀ ਕੀ ਨੁਕਸਾਨ ਨੇ, ਲੋਕਾਂ ਦੇ ਘਰ ਕਿੱਦਾਂ ਮਤਲਬ ਇਹਨਾਂ ਨਾਲ ਖਰਾਬ ਹੋ ਰਹੇ ਨੇ। ਤੇ ਇੰਡੀਅਨ ਆਰਮੀ ਵੀ ਤੁਹਾਡੇ ਨਾਲ ਹੈ, ਮਤਲਬ ਜਿੰਨਾ ਚਿਰ ਮਤਲਬ ਜੋ ਵੀ ਸਾਡੇ ਕੋਲੋਂ ਯੋਗਦਾਨ ਹੋ ਸਕਦਾ, ਅਸੀਂ ਪੂਰੇ ਤਰ੍ਹਾਂ ਤੁਹਾਡੇ ਨਾਲ ਨੇ। ਤੇ ਹੁਣ
ਵੇਖਣ ਨੂੰ ਮਿਲਦਾ ਪਾਕਿਸਤਾਨ ਤੋਂ ਬਾਰਡਰ ਏਰੀਆ ਵਾ, ਪਰ ਉਹਦੇ ਉੱਤੋਂ ਕਿਸ ਤਰ੍ਹਾਂ ਨਸ਼ਾ ਜਿਹੜਾ ਹੈ ਇੱਧਰ ਜ਼ਿਆਦਾਤਰ ਪਹੁੰਚ ਰਿਹਾ ਵਾ?
ਦੇਖੋ, ਹੁਣ ਪਹਿਲਾਂ ਜੋ ਹੋ ਗਿਆ ਸੀ ਉਹ ਹੋ ਗਿਆ, ਬਟ ਹੁਣ ਜਿਹੜਾ ਤੁਸੀਂ ਵੇਖੋਗੇ ਲੇਟੈਸਟ, ਹੁਣ ਆਪਾਂ ਜਿੰਨੇ ਵੀ ਮਤਲਬ ਡਰੋਨ ਨਾਲ ਜੋ ਵੀ ਪਾਸ ਹੋ ਰਿਹਾ ਸੀ, ਆ ਪਿਛਲੇ ਕੁਝ ਦਿਨਾਂ ਤੋਂ ਤੁਸੀਂ ਵੇਖ ਸਕਦੇ ਜੇ ਵੀ ਆਪਾਂ ਕਾਫੀ ਡਰੋਨ ਮਤਲਬ ਉੱਥੋਂ ਸੁੱਟੇ ਨੇ। ਇਹ ਸਿਰਫ ਇੱਕ ਪੈਸੇ ਨਾਲ ਇਹਨਾਂ ਦਾ ਮਤਲਬ ਇਹ ਇੱਕ ਮਿਸ਼ਨ ਹੈ ਕਿ ਪੂਰੇ ਪੰਜਾਬ ਨੂੰ ਮਤਲਬ ਨਸ਼ੇ ਦੇ ਵਿੱਚ ਪਾ ਕੇ ਖੋਖਲਾ ਕਰ ਦਿੱਤਾ ਜਾਵੇ, ਤਾਂ ਕਿ ਤੁਹਾਨੂੰ ਪਤਾ ਪੰਜਾਬ ਦਾ ਜਿਹੜਾ ਯੋਗਦਾਨ ਹੈ ਉਹ ਇੰਡੀਅਨ ਆਰਮੀ ਪੂਰੇ ਦੇਸ਼ ਵਾਸਤੇ ਬਹੁਤ ਹੀ ਵੱਡਾ ਰਿਹਾ ਹੈ। ਤੇ ਇੰਡੀਅਨ ਆਰਮੀ ਸਿਰਫ ਇਹ ਚਾਹੁੰਦੀ ਹੈ ਕਿ ਪੰਜਾਬ ਨੂੰ ਪਹਿਲਾਂ ਵਰਗਾ ਖੁਸ਼ਹਾਲ ਪੰਜਾਬ ਬਣਾਈਏ ਤੇ ਪੰਜਾਬ ਦੇ ਜਿਹੜੇ ਲੋਕ ਨੇ ਉਹ ਵੱਧ ਚੜ੍ਹ ਕੇ ਇੰਡੀਅਨ ਆਰਮੀ 'ਚ ਵੀ ਆਉਣ ਤੇ ਜਿੱਦਾਂ ਪਹਿਲਾਂ ਦੇਸ਼ ਸੇਵਾ ਕਰਦੇ ਸੀ ਉਸੇ ਤਰ੍ਹਾਂ ਕਰਨ। ਇਸੇ ਕਰਕੇ ਅਸੀਂ ਇਸੇ ਆਸ ਨਾਲ ਗੁਰਦੇਵ ਸਿੰਘ ਸੰਧੂ ਜੀ ਦੇ ਕੋਲ ਆਏ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹੀ ਮਤਲਬ ਆਸ ਕਰਦੇ ਹਾਂ ਵੀ ਇਹ ਸਾਡੇ ਨਾਲ ਨਸ਼ਿਆਂ ਦੇ ਵਿਰੁੱਧ ਤੇ ਇੰਡੀਅਨ ਆਰਮੀ ਦੇ ਨਾਲ ਜਦੋਂ ਵੀ ਸਾਨੂੰ ਜ਼ਰੂਰਤ ਪੈਂਦੀ ਆ, ਇਹਨਾਂ ਵਰਗੀ ਮਹਾਨ ਸ਼ਖਸੀਅਤ ਕੋਲੋਂ ਅਸੀਂ ਪੂਰੀ ਹੈਲਪ ਲਵਾਂਗੇ। ਤੇ ਬਾਕੀ ਅੱਗੇ ਤੋਂ ਇਹ ਜਿੰਨਾ ਵੀ ਹੁਣ ਅਸੀਂ ਕਰਦੇ ਪਏ, ਅਸੀਂ ਨਵੇਂ ਮਤਲਬ ਜੋ ਵੀ ਇੰਸਟਾਲ ਕੀਤੇ ਆ ਇੰਸਟਰੂਮੈਂਟ ਵਗੈਰਾ, ਤੇ ਫਿਊਚਰ ਦੇ ਵਿੱਚ ਕੋਈ ਵੀ ਇਹੋ ਜਿਹੀ ਮਤਲਬ ਟਰਾਂਸ ਕ੍ਰੋਸਿੰਗ ਮਤਲਬ ਕੁਝ ਵੀ ਨਹੀਂ ਹੋਏਗੀ। ਉਹਦੇ ਵਾਸਤੇ ਹੁਣ ਨਵੇਂ ਨਵੇਂ ਇਕਵਿਪਮੈਂਟ ਅਸੀਂ ਡਰੋਨ ਦੀ ਡਰੋਨ ਵਾਰਫੇਅਰ ਹੈ, ਹੁਣ ਬੰਦਿਆਂ ਦੀ ਲੜਾਈ ਨਹੀਂ ਰਹਿ ਗਈ, ਹੁਣ ਸਾਰਾ ਡਰੋਨ ਦੇ ਨਾਲ ਹੀ ਆ। ਤੇ ਜਿੰਨਾ ਵੀ ਅੱਗੇ ਕ੍ਰੋਸਿੰਗ ਸੀ ਉਹਦੇ ਉੱਤੇ ਵੀ ਕਾਫੀ ਮਤਲਬ ਪਾਬੰਦੀਆਂ ਲੱਗੀਆਂ। ਤੇ ਬਾਕੀ ਜਿੱਦਾਂ ਆਪਾਂ ਪੋਲੀਟੀਕਲ ਪਾਰਟੀਆਂ ਦੇ ਨਾਲ ਜਾਂ ਸਾਰੇ ਵੱਡੇ ਵੱਡੇ ਸ਼ਖਸੀਅਤਾਂ ਦੇ ਨਾਲ ਮਿਲ ਕੇ ਇਹੀ ਕੰਮ ਕਰ ਰਹੇ ਹਾਂ ਕਿ ਅੱਗੇ ਤੋਂ ਇਦਾਂ ਦੀ ਕੋਈ ਵੀ ਕ੍ਰੋਸਿੰਗ ਨਹੀਂ ਹੋਏਗੀ। ਤੇ ਇਸੇ ਤਰ੍ਹਾਂ ਜੇ ਤੁਹਾਡੇ ਲੋਕਾਂ ਦਾ ਵੀ ਸਾਨੂੰ ਸਾਥ ਮਿਲਦਾ ਰਹੇ ਤੇ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾ ਸਕਾਂਗੇ।